ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਕਸਬਾ ਕਲਾਨੌਰ 'ਚ ਅੱਜ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜੋ ਕਿ ਲੋਕਾਂ ਦੇ ਭਾਰੀ ਇਕੱਠ ਕਰਕੇ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ। ਉਹਨਾਂ ਦੀ ਪਾਰਟੀ ਦੇ ਆਗੂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਵੱਲੋਂ ਖਹਿਰਾ ਦੀ ਆਮਦ ਦੇ ਸਬੰਧ ਵਿੱਚ ਰੱਖੀ ਗਈ ਇਸ ਮੀਟਿੰਗ ਵਿੱਚ ਲੋਕਾਂ ਨੇ ਬੜੇ ਹੀ ਉਤਸ਼ਾਹ ਨਾਲ ਹਿੱਸਾ ਲਿਆ ਹੈ। ਸੰਖੇਪ ਜਿਹੇ ਸੱਦੇ ਤੇ ਰੱਖੀ ਗਈ ਇਸ ਮੀਟਿੰਗ ਵਿੱਚ ਪੁੱਜੇ ਲੋਕਾਂ ਨੂੰ ਵੇਖ ਕੇ ਸੁਖਪਾਲ ਸਿੰਘ ਖਹਿਰਾ ਵੀ ਕਾਫੀ ਬਾਗੋ-ਬਾਗ ਵਿਖਾਈ ਦਿੱਤੇ। ਸੁਖਪਾਲ ਸਿੰਘ ਖਹਿਰਾ ਨੇ ਇਸ ਮੌਕੇ ਲੋਕਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ shromani akali dal ਅਤੇ congress ਤੇ ਤਿੱਖੇ ਹਮਲੇ ਕੀਤੇ ਹਨ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਉਹ ਪੰਜਾਬ ਦੀ ਸਿਆਸਤ ਵਿੱਚ ਤੀਸਰਾ ਬਦਲ ਲਿਆ ਰਹੇ ਹਨ। ਉਹਨਾਂ ਕਿਹਾ ਕਿ ਲੋਕ shromani akali dal ਤੇ congress ਦੇ ਵਾਅਦਿਆਂ ਤੇ ਦਾਅਵਿਆਂ ਤੋਂ ਅੱਕ ਤੇ ਥੱਕ ਚੁੱਕੇ ਹਨ। ਇਸ ਮੌਕੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੇ ਵੀ ਲੋਕਾਂ ਦੇ ਭਰਵੇਂ ਇਕੱਠ ਵਿੱਚ ਪੰਜਾਬ ਸਰਕਾਰ ਅਤੇ shromani akali dal ਨੂੰ ਤਿੱਖੇ ਰਗੜੇ ਲਾਏ ਹਨ।
ਦੇਖੋ, ਅਸੀਂ ਨਾ ਇੱਕ ਯਤਨ ਕਰ ਰਹੇ ਹਾਂ ਕਿ ਇੱਕ ਤੀਸਰਾ ਸਾਫ਼ ਸੁਥਰਾ ਬਦਲ ਪੈਦਾ ਕੀਤਾ ਜਾਵੇ ਪੰਜਾਬ 'ਚ, ਕਿਉਂਕਿ ਅਕਾਲੀ ਦਲ ਜਿਸ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜਨ ਦਾ ਉਪਰਾਲਾ ਨਹੀਂ ਕੀਤਾ, ਉਲਟਾ ਬਚਾਉਂਦੇ ਰਹੇ, ਪੁਲਿਸ ਵਾਲਿਆਂ ਨੂੰ ਬਚਾਉਂਦੇ ਰਹੇ, ਔਰ congress ਨੂੰ ਹੁਣ ਬਣਿਆ ਨੂੰ ਦੋ ਸਾਲ ਹੋ ਗਏ, ਲੇਕਿਨ ਵਰਕ ਕਲਚਰ ਉਹੀ ਆ, ਉਹੀ ਮਾਫੀਆ ਦਾ ਰਾਜ ਆ, ਉਹੀ ਲੁੱਟ ਖਸੁੱਟ ਆ ਥਾਣਿਆਂ ਤੇ ਤਹਿਸੀਲਾਂ 'ਚ, ਉਹੀ ਬਦਲਾਖੋਰੀ ਦੀ ਰਾਜਨੀਤੀ ਆ। ਸਰਪੰਚਾਂ ਦੀ ਇਲੈਕਸ਼ਨਾਂ ਵਿੱਚ congress ਦੇ ਐਮਐਲਏ ਨੇ ਕਰੋੜਾਂ ਰੁਪਏ ਇਕੱਠੇ ਕਰਤੇ ਲੋਕਾਂ ਨੂੰ ਸਰਪੰਚ ਬਣਾਉਣ ਦਾ ਝੂਠਾ ਵਾਅਦਾ ਕਰਕੇ ਜਾਂ ਉਹਨਾਂ ਦੇ ਸਿੱਧੀ ਜਾਂ ਸਿੱਧੇ ਤੌਰ ਤੇ ਮਦਦ ਕਰਕੇ। ਇਹ ਸਾਰਾ ਜਿਹੜਾ ਸਿਸਟਮ ਸੀ, ਇਹਨੂੰ ਬਦਲਣ ਵਾਸਤੇ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਘੜਿਆ ਵਾ, ਔਰ ਉਸ ਅਲਾਇੰਸ ਦੇ ਵਿੱਚ ਪੰਜਾਬੀ ਏਕਤਾ ਤੋਂ ਇਲਾਵਾ ਲੋਕ ਇਨਸਾਫ ਪਾਰਟੀ, ਡਾਕਟਰ ਧਰਮਵੀਰ ਗਾਂਧੀ ਦਾ ਪੰਜਾਬ ਮੰਚ, ਬਹੁਜਨ ਸਮਾਜ ਪਾਰਟੀ ਔਰ ਟਕਸਾਲੀ ਅਕਾਲੀ ਦਲ ਨੂੰ ਨਾਲ ਲਿਆ ਵਾ। ਅਸੀਂ ਪਹਿਲੀਆਂ ਮੀਟਿੰਗਾਂ 'ਚ ਅਸੀਂ ਆਲਮੋਸਟ ਪੰਜਾਹ ਪਰਸੈਂਟ ਸੀਟਾਂ ਤੇ ਸਹਿਮਤੀ ਬਣਾ ਚੁੱਕੇ ਹਾਂ। ਆਉਣ ਵਾਲੇ ਦਿਨਾਂ ਵਿੱਚ ਅਸੀਂ ਬਾਕੀ ਦੀ ਪੰਜਾਹ ਪਰਸੈਂਟ ਸੀਟਾਂ ਤੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਚੰਗੇ ਬੰਦੇ ਪੜ੍ਹੇ ਲਿਖੇ ਹੋਣ, ਸਾਫ਼ ਸੁਥਰੇ ਹੋਣ, ਉਹਨਾਂ ਨੂੰ ਲਿਆਂਦਾ। ਦੇਖੋ, ਉਹ ਤਾਂ ਛੋਟੇ ਪੱਧਰ ਦੇ ਅਫਸਰ ਨੇ ਨਾ ਜੀ, ਜਿਨ੍ਹਾਂ ਦੀਆਂ ਜ਼ਮਾਨਤਾਂ ਰੱਦ ਹੋਈਆਂ, ਪਰ ਕੈਪਟਨ ਸਾਹਿਬ ਦੀ ਸਿੱਟ ਜਿਹੜੇ ਚਾਰ ਵੱਡੇ ਅਧਿਕਾਰੀਆਂ ਨੂੰ ਨਾਮਜ਼ਦ ਕੀਤਾ ਸੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਰਿਪੋਰਟ ਨੇ, ਉਹਨਾਂ ਨੂੰ ਫੜਨ ਵਿੱਚ ਬਹੁਤ ਘੋਲ ਕੀਤੀ, ਉਹ ਹਾਈ ਕੋਰਟ ਚਲੇ ਗਏ ਸਟੇ ਲੈ ਆਂਦੇ। ਤਾਂ ਹੁਣ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਐਸਆਈਟੀ ਆ, ਉਹ ਛੋਟੇ-ਛੋਟੇ ਅਫਸਰਾਂ ਨਾਲੋਂ ਤਾਕਤਵਰ ਪੁਲਿਸ ਦੇ ਜਿਹੜੇ ਦੋਸ਼ੀ ਨੇ, ਜਿਹਦੇ ਵਿੱਚ ਸੁਮੇਧ ਸਿੰਘ ਸੈਣੀ ਦਾ ਨਾਮ ਆਉਂਦਾ, ਜਿਸ ਵਿੱਚ ਉਸ ਵਕਤ ਦੇ ਹੋਮ ਮਿਨਿਸਟਰ ਤੇ deputy chief minister Sukhbir Badal ਦਾ ਨਾਮ ਆਉਂਦਾ, ਕਿਉਂਕਿ ਬਾਦਲ ਸਾਹਿਬ ਨੇ ਚੌਦਾਂ ਅਕਤੂਬਰ ਦੀ ਦੋ ਹਜ਼ਾਰ ਪੰਦਰਾਂ ਨੂੰ ਸਵੇਰੇ ਦੋ ਵਜੇ ਉਸ ਵਕਤ ਦੇ ਡੀਜੀਪੀ ਨੂੰ ਕਾਲ ਕੀਤੀ। ਦੋ ਵਜੇ ਤਾਂ ਆਮ ਬੰਦਾ ਕੋਈ ਕਾਲ ਹੀ ਨਹੀਂ ਕਰਦਾ, ਔਰ ਉਦੋਂ ਹੀ ਸਵੇਰੇ ਛੇ ਵਜੇ ਕੋਟਕਪੂਰੇ ਵਿੱਚ ਗੋਲੀ ਚੱਲਦੀ ਹੈ, ਲਾਠੀ ਚਾਰਜ ਹੁੰਦਾ ਤੇ ਸਵਾ ਨੌ ਵਜੇ ਬਹਿਬਲ ਕਲਾਂ ਦੇ ਵਿੱਚ ਬੱਚੇ ਦੋ ਸਿੱਖ ਨੌਜਵਾਨ ਮਾਰੇ ਗਏ। ਇਸ ਲਈ ਜਿਹੜੇ ਲੋਕ ਅਸਲ ਦੋਸ਼ੀ ਨੇ ਬਾਦਲਾਂ ਦੇ ਖਿਲਾਫ ਔਰ ਤਾਕਤਵਰ ਪੁਲਿਸ ਵਾਲਿਆਂ ਦੇ ਖਿਲਾਫ, ਇਸ ਬਹਿਬਲ ਕਲਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਅਪਮਾਨ ਹੋਇਆ, ਬੇਅਦਬੀ ਹੋਈ ਆ, ਉਹਦੇ 'ਚ ਇਹਨਾਂ ਦੇ ਖਿਲਾਫ ਠੋਸ ਤੇ ਨਿੱਘਰ ਐਕਸ਼ਨ ਹੋਣਾ ਚਾਹੀਦਾ।
ਕਲਾਨੌਰ ਤੋਂ ਰਾਜਨ ਸ਼ਰਮਾ ਦੀ ਰਿਪੋਰਟ, ਪੰਜਾਬ ਟੁਡੇ।